ਛੇ ਫੁੱਟ ਦਾ ਗੱਭਰੂ ਜਵਾਨ ਪੁੱਤ ਰਾਜਵੀਰ ਜਵੰਦਾ ਔਰ ਅੱਜ ਮਿੱਟੀ ਦੀ ਢੇਰੀ ਬਣ ਕੇ ਰਹਿ ਗਿਆ। ਦੱਸ ਦਈਏ ਕਿ ਅੱਜ ਫੁੱਲ ਚੁਗੇ ਗਏ ਨੇ। ਕੱਲ ਰਾਜਵੀਰ ਜਵੰਦਾ ਦਾ ਉਸਦੇ ਜੱਦੀ ਪਿੰਡ ਪੂਨਾ ਵਿਖੇ ਅੰਤਮ ਸੰਸਕਾਰ ਕੀਤਾ ਜਾਂਦਾ ਹੈ। ਬੇਹੱਦ ਦਰਦਨਾਕ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਔਰ ਅੱਜ ਇਹ ਉਸ ਤੋਂ ਵੀ ਦਰਦਨਾਕ ਤਸਵੀਰਾਂ, ਕਿਉਂਕਿ ਕੱਲ ਤੱਕ ਸਰੀਰਕ ਤੌਰ ਦੇ ਵਿੱਚ ਰਾਜਵੀਰ ਸਾਡੇ ਕੋਲ ਸੀ, ਅੱਜ ਮਿੱਟੀ ਦੀ ਢੇਰੀ ਢੇਰੀ ਬਣ ਚੁੱਕਾ ਹੈ। ਅੱਜ ਸਿਰਫ ਉੱਥੇ ਸਵਾਹ ਪਈ ਹੈ ਜਿੱਥੇ ਰਾਜਵੀਰ ਕੱਲ ਪਿਆ ਸੀ। ਔਰ ਮਾਂ ਜਦੋਂ ਆਪਣੇ ਪੁੱਤ ਦੀ ਰਾਖ ਨੂੰ ਦੇਖਦੀ ਹੈ ਤਾਂ ਕਾਲਜਾ ਮੂੰਹ ਨੂੰ ਆ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਚੱਲਿਆ ਤੱਕ ਨਹੀਂ ਜਾ ਰਿਹਾ ਉਸ ਮਾਂ ਦੇ ਕੋਲ, ਕਿਉਂਕਿ ਦੁੱਖਾਂ ਦਾ ਪਹਾੜ ਟੁੱਟ ਕੇ ਹਟਿਆ ਹੈ ਔਰ ਇਹ ਦੁੱਖ ਸਾਰੀ ਉਮਰ ਨਹੀਂ ਜਾਏਗਾ, ਕਿਉਂਕਿ ਰਾਜਵੀਰ ਦੇ ਗਾਏ ਗੀਤ ਵਾਂਗੂ ਕਿ ਸਾਰੇ ਦੁੱਖ ਭੁੱਲ ਜਾਂਦੀਆਂ, ਮਰੇ ਪੁੱਤ ਨਹੀਂ ਭੁੱਲਦੀਆਂ ਮਾਵਾਂ। ਉਸੇ ਗੀਤ ਵਾਂਗੂ ਸ਼ਾਇਦ ਰਾਜਵੀਰ ਆਪਣੀ ਮਾਂ ਦੀ ਵਿਅਥਾ ਪਹਿਲਾਂ ਹੀ ਦੱਸ ਕੇ ਗਿਆ ਕਿ ਇਹ ਦੁੱਖ ਉਹ ਸਾਰੀ ਉਮਰ ਨਹੀਂ ਭੁੱਲ ਸਕੇਗੀ। ਮਾਵਾਂ ਖਾਣਾ ਪੀਣਾ ਤੱਕ ਭੁੱਲ ਜਾਂਦੀਆਂ ਨੇ, ਪਰ ਜਦੋਂ ਜਵਾਨ ਪੁੱਤਾਂ ਦੀ ਇਸ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ ਤਾਂ ਉਹ ਦੁੱਖ ਉਹਨਾਂ ਨੂੰ ਕਮਲੇ ਕਰਕੇ ਰੱਖ ਦਿੰਦਾ। ਦੂਜੇ ਪਾਸੇ ਉਹ ਯਾਰ ਜਿਹੜੇ ਜਿਨ੍ਹਾਂ ਦੇ ਨਾਲ ਖੇਡਦਾ ਰਿਹਾ, ਹੱਸਦਾ ਰਿਹਾ। ਕੁਲਵਿੰਦਰ ਬਿੱਲਾ ਇੱਥੋਂ ਤੱਕ ਕਹਿੰਦੇ ਨੇ ਕਿ ਬਾਰ੍ਹਵੀਂ ਤੱਕ ਪੜ੍ਹਾਈ ਉਹਨਾਂ ਨੇ ਰਾਜਵੀਰ ਨਾਲ ਕੀਤੀ ਹੈ ਔਰ ਮਹੀਨਾ ਮਹੀਨਾ ਰਾਜਵੀਰ ਦੇ ਘਰ ਦੇ ਵਿੱਚ ਰਹਿੰਦਾ ਹੁੰਦਾ ਸੀ ਤੇ ਇੰਨਾ ਪਿਆਰ ਸੀ। ਅੱਜ ਉਹ ਆਪਣੇ ਯਾਰ ਦੇ ਫੁੱਲ ਚੁਗਣ ਆਏ ਨੇ। ਕੀ ਬੀਤਦੀ ਹੈ ਇਹਨਾਂ ਲੋਕਾਂ ਦੇ ਉੱਤੇ, ਕੀ ਬੀਤ ਰਹੀ ਹੈ ਇਸ ਮਾਂ ਦੇ ਉੱਤੇ, ਕੀ ਬੀਤ ਰਹੀ ਹੈ ਉਹਨਾਂ ਯਾਰਾਂ ਦੇ ਉੱਤੇ, ਇਹ ਰੱਬ ਜਾਣਦਾ ਇਸ ਸਮੇਂ ਕਿ ਕਿਸ ਤਰੀਕੇ ਦੇ ਨਾਲ, ਕਿੰਨੇ ਜਿਗਰੇ ਦੇ ਨਾਲ ਇਹ ਲੋਕ ਇੱਥੇ ਖੜੇ ਨੇ। ਔਰ ਬੇਹੱਦ ਇਹ ਦਰਦਨਾਕ ਤਸਵੀਰਾਂ, ਮਨ ਦੇ ਵਿੱਚ ਦੁੱਖ ਦਾ ਗੁਬਾਰ ਲੈ ਕੇ ਕਨਵਰ ਗਰੇਵਾਲ ਔਰ ਕੁਲਵਿੰਦਰ ਬਿੱਲਾ ਫੁੱਲ ਚੁਗਣ ਪਹੁੰਚੇ ਨੇ ਰਾਜਵੀਰ ਜਵੰਦਾ ਦੇ। ਔਰ ਉੱਥੇ ਉਹਨਾਂ ਦੀ ਮਾਂ ਨੂੰ ਜਦੋਂ ਲੈ ਕੇ ਆਉਂਦੇ ਨੇ, ਜਦੋਂ ਮਾਂ ਆਪਣੇ ਪੁੱਤ ਨੂੰ ਮਿੱਟੀ ਦੀ ਢੇਰੀ ਹੋਈ ਦੇਖਦੀ ਹੈ ਤਾਂ ਕਾਲਜਾ ਮੂੰਹ ਨੂੰ ਆ ਜਾਂਦਾ ਹੈ ਤਸਵੀਰਾਂ ਦੇਖ ਕੇ। ਇਹ ਤਸਵੀਰਾਂ ਕਿਸੇ ਨੂੰ ਵੀ ਝੰਜੋੜ ਕੇ ਰੱਖ ਸਕਦੀਆਂ ਨੇ, ਪਰ ਉਹ ਰਾਜਵੀਰ ਜੋ ਛੇ ਫੁੱਟ ਦਾ ਨੌਜਵਾਨ, ਜਿਸ ਨੂੰ ਦੇਖ ਦੇਖ ਕੇ ਮਾਪਿਆਂ ਦੀ ਭੁੱਖ ਲਹਿੰਦੀ ਸੀ, ਕਿਉਂਕਿ ਇੰਨਾ ਸੋਹਣਾ ਉੱਚਾ ਲੰਮਾ ਗੱਭਰੂ ਪੁੱਤ ਹੋਵੇ ਜਿਸ ਦਾ, ਔਰ ਜਿਹੜਾ ਜ਼ਿੰਦਗੀ ਦੇ ਵਿੱਚ ਨਾਮਣਾ ਵੀ ਖੱਟ ਕੇ ਜਾਵੇ, ਦੁਨੀਆ ਦੇ ਵਿੱਚ ਉਹਨਾਂ ਦੇ ਨਾਮ ਨੂੰ ਰੁਸ਼ਨਾ ਕੇ ਵੀ ਜਾਵੇ, ਜਦੋਂ ਉਹ ਪੁੱਤ ਦੁਨੀਆ ਤੋਂ ਕੂਚ ਕਰਦਾ ਹੈ ਤਾਂ ਫਿਰ ਦੁਨੀਆ ਰੋਂਦੀ ਹੈ। ਇਸ ਮਾਂ ਦੀ ਤਾਂ ਗੱਲ ਹੀ ਵੱਖਰੀ ਹੈ। ਇਹ ਮਾਂ ਤੇ ਦੁੱਖਾਂ ਦਾ ਪਹਾੜ ਟੁੱਟਾ ਹੈ ਔਰ ਅੱਜ ਚੱਲਿਆ ਵੀ ਨਹੀਂ ਜਾ ਰਿਹਾ, ਕਿਉਂਕਿ ਅੱਜ ਇਸ ਪੁੱਤ ਨੂੰ ਉਸ ਰੂਪ ਦੇ ਵਿੱਚ ਉਹ ਦੇਖ ਰਹੀ ਹੈ ਜਿਸ ਰੂਪ ਦੇ ਵਿੱਚ ਕੋਈ ਮਾਂ ਆਪਣੇ ਪੁੱਤ ਨੂੰ ਦੇਖਣਾ ਨਹੀਂ ਚਾਹੁੰਦੀ। ਹਰ ਮਾਂ ਚਾਹੁੰਦੀ ਹੈ ਕਿ ਉਸ ਦਾ ਪੁੱਤ ਹੱਸਦਾ ਖੇਡਦਾ ਉਸ ਦੀਆਂ ਨਜ਼ਰਾਂ ਦੇ ਸਾਹਮਣੇ ਰਵੇ, ਚਾਹੇ ਨਜ਼ਰਾਂ ਤੋਂ ਦੂਰ ਵੀ ਰਵੇ, ਪਰ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਵੇ, ਖੁਸ਼ਹਾਲ ਰਵੇ। ਪਰ ਇਹ ਦਰਦਨਾਕ ਤਸਵੀਰ ਅੱਜ ਦੇਖਣੀ ਪੈ ਰਹੀ ਹੈ। ਕੱਲ ਪੂਰੇ ਪੰਜਾਬ ਨੂੰ ਰਵਾ ਕੇ ਗਿਆ ਰਾਜਵੀਰ ਜਵੰਦਾ, ਹਸੂ ਹਸੂ ਕਰਦਾ ਚਿਹਰਾ ਉਸ ਦਾ ਸੀ ਔਰ ਇੰਨੇ ਸੋਹਣੇ ਦੰਦ, ਮੋਤੀਆਂ ਵਰਗੇ ਦੰਦ ਲੋਕੀ ਕਹਿੰਦੇ ਸੀ, ਕਹਿੰਦੇ ਜਦੋਂ ਹੱਸਦਾ ਤਾਂ ਉਦੋਂ ਠੱਗ ਲੈਂਦਾ ਸੀ ਲੋਕਾਂ ਨੂੰ, ਔਰ ਅੱਜ ਹਰ ਕਿਸੇ ਨੂੰ ਰਵਾ ਕੇ ਗਿਆ ਹੈ। ਔਰ ਇਹ ਤਸਵੀਰਾਂ ਹੋਰ ਵੀ ਦਰਦਨਾਕ। ਮਾਂ ਅੱਜ ਆਪਣੇ ਪੁੱਤ ਦੇ ਫੁੱਲ ਚੁਗਣ ਆਈ ਹੈ, ਯਾਰ ਕਬਰਾਂ ਤੱਕ ਯਾਰੀ ਨਿਭਾਉਣ ਆਏ ਨੇ, ਆਪਣੇ ਯਾਰ ਦੇ ਫੁੱਲ ਚੁਗਣ ਆਏ ਨੇ। ਔਰ ਕਨਵਰ ਗਰੇਵਾਲ ਔਰ ਕੁਲਵਿੰਦਰ ਬਿੱਲਾ ਨੇ ਦਿਖਾ ਦਿੱਤਾ ਕਿ ਯਾਰੀ ਇਸ ਤਰ੍ਹਾਂ ਨਿਭਦੀ ਹੈ। ਕਬਰਾਂ ਤੱਕ ਨਾਲ ਗਏ ਨੇ ਆਪਣੇ ਯਾਰ ਦੇ। ਕੱਲ ਪੂਰੇ ਉਹਨਾਂ ਦੇ ਵੱਲੋਂ ਅੰਤਮ ਸੰਸਕਾਰ ਦੀਆਂ ਜੋ ਰਸਮਾਂ ਨੇ ਉਹ ਕੀਤੀਆਂ ਜਾਂਦੀਆਂ ਨੇ। ਅਸੀਂ ਦੇਖਦੇ ਕਿ ਕਿਸ ਤਰੀਕੇ ਦੇ ਨਾਲ ਇੱਕ ਚੁੱਪ ਇਹਨਾਂ ਦੋਹਾਂ ਦੇ ਉੱਤੇ ਛਾਈ ਹੋਈ ਸੀ। ਹੋਰ ਵੀ ਇੰਡਸਟਰੀ ਦੇ ਜੋ ਦੋਸਤ ਆਏ ਸੀ ਤਾਂ ਮੂੰਹੋਂ ਆਵਾਜ਼ ਨਹੀਂ ਨਿਕਲ ਰਹੀ ਸੀ, ਚੁੱਪ ਚਪੀਤੇ ਇਹ ਸੇਵਾ ਕਰ ਰਹੇ ਸੀ। ਇਦਾਂ ਲੱਗਦਾ ਸੀ ਕਿ ਜਿਵੇਂ ਆਪਣੇ ਫਰਜ਼ ਨਿਭਾ ਰਹੇ ਹੋਣ, ਰਾਜਵੀਰ ਨੂੰ ਕਹਿ ਰਹੇ ਹੋਣ ਕਿ ਤੂੰ ਫਿਕਰ ਨਾ ਕਰੀ, ਅਸੀਂ ਨਹੀਂ ਡੋਲਦੇ ਤੇਰੀ ਜ਼ਿੰਮੇਵਾਰੀ ਲੈਣ ਤੋਂ, ਅਸੀਂ ਤੇਰੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਿਭਾਵਾਂਗੇ, ਤੇਰੇ ਪਰਿਵਾਰ ਦੇ ਨਾਲ ਖੜੇ ਹੋਵਾਂਗੇ। ਕਿਉਂਕਿ ਜੇ ਉਸ ਮਾਂ ਦੇ ਸਾਹਮਣੇ ਇਹ ਪੁੱਤ ਡੋਲ ਜਾਂਦੇ ਤਾਂ ਸ਼ਾਇਦ ਉਸ ਮਾਂ ਦਾ ਫਿਰ ਕੱਲ ਹੋਰ ਵੀ ਬੁਰਾ ਹਾਲ ਹੋਣਾ ਸੀ। ਤਾਂ ਇਹਨਾਂ ਪੁੱਤਾਂ ਨੇ ਸੰਭਾਲਿਆ ਇਸ ਮਾਂ ਨੂੰ ਔਰ ਅੱਜ ਫੁੱਲ ਚੁਗਣ ਆਏ ਨੇ। ਉਹ ਬੇਹੱਦ ਦਰਦਨਾਕ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਔਰ ਜੇਕਰ ਕਹੀਏ ਤਾਂ ਕੱਲ ਇਹਨਾਂ ਦੇ ਵਿੱਚੋਂ ਹੀ ਰਾਜਵੀਰ ਨੂੰ ਲੱਭਦੀ ਰਹੀ ਇਹਨਾਂ ਦੀ ਮਾਂ। ਕਦੀ ਐਮੀ ਵਿਰਕ ਦੇ ਗਲ ਲੱਗਦੇ ਕੇ ਰੋਂਦੇ ਹੋਏ ਨਜ਼ਰ ਆਏ, ਕਦੀ ਕਨਵਰ ਗਰੇਵਾਲ ਨੂੰ ਦੇਖ ਕੇ ਹੌਂਸਲੇ ਦੇ ਵਿੱਚ ਵੀ ਉਹ ਚੁੱਪਚਾਪ ਸੇਵਾ ਦੇ ਵਿੱਚ ਲੱਗਾ ਹੋਇਆ, ਉਹ ਇੰਨਾ ਹੌਂਸਲਾ ਕਰਕੇ ਖੜਾ, ਕਦੀ ਕੁਲਵਿੰਦਰ ਬਿੱਲਾ ਨੂੰ ਦੇਖ ਕੇ, ਕਦੀ ਰਣਜੀਤ ਬਾਵੇ ਨੂੰ ਦੇਖ ਕੇ। ਤਾਂ ਇਹਨਾਂ ਦੇ ਵਿੱਚੋਂ ਅੱਜ ਆਪਣੇ ਪੁੱਤ ਨੂੰ ਲੱਭਦੀ ਹੋਈ ਇਹ ਮਾਂ ਨਜ਼ਰ ਆ ਰਹੀ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਾਰੇ ਲੋਕ ਆਪਣੇ ਘਰਾਂ ਨੂੰ ਚਲੇ ਜਾਣਗੇ ਤਾਂ ਉਦੋਂ ਇਸ ਮਾਂ ਦੇ ਉੱਤੇ ਹੋਰ ਵੀ ਦੁੱਖਾਂ ਦਾ ਪਹਾੜ ਟੁੱਟੇਗਾ। ਕਾਲਜਾ ਤਾਂ ਪਹਿਲਾਂ ਹੀ ਛੱਲੀ ਹੋ ਚੁੱਕਾ ਹੈ ਔਰ ਇਸ ਦੁੱਖ ਨੂੰ ਜਿਹੜਾ ਕਿ ਅਸਹਿ ਹੈ, ਇਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ ਹੈ।